ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਕਿ ਉਹ ਅਕਾਲ ਪੁਰਖ ਪਰਮਾਤਮਾ ਕਦੇ ਵੀ ਆਪਣੇ ਭਗਤ ਜਨਾਂ ਨੂੰ ਕਦੇ ਦੁੱਖ ਨਹੀਂ ਲੱਗਣ ਦਿੰਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਹਰ ਯੁੱਗਾਂ ਦੇ ਵਿੱਚ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ। ਜੇ ਭਗਤ ਦੇ ਉੱਤੇ ਕੋਈ ਮੁਸੀਬਤ ਆਉਂਦੀ ਆ, ਔਖੀ ਘੜੀ ਆਉਂਦੀ ਆ, ਤਾਂ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖ ਕੇ ਉਹਨੂੰ ਸੰਸਾਰ ਦੇ ਵਿੱਚ ਬਚਾਉਂਦਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਕਿ ਉਹ ਆਪਣਾ ਹੱਥ ਰੱਖ ਕੇ ਕਦੇ ਉਸ ਨੂੰ ਦੁੱਖ ਦੀਆਂ ਘੜੀਆਂ ਨਹੀਂ ਆਉਂਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਂਦਾ, ਤੇ ਹਰ ਯੁੱਗਾਂ ਦੇ ਵਿੱਚ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਤੇ ਹਰ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ। ਤੇ ਜਦੋਂ ਭਗਤ ਦੇ ਉੱਤੇ ਕੋਈ ਦੁੱਖ ਆਉਂਦਾ, ਮੁਸੀਬਤ ਦੀ ਘੜੀ ਆਉਂਦੀ, ਤੇ ਅਕਾਲ ਪੁਰਖ ਪਰਮਾਤਮਾ ਆਪ ਧਰਤੀ ਤੇ ਆਉਂਦਾ। ਮੈਨੂੰ ਗੱਲ ਯਾਦ ਆ ਰਹੀ ਆ ਕਿ ਇੱਕ ਰਾਜਾ ਸੀ, ਉਹ ਇੱਕ ਸਾਧੂ ਨੂੰ ਪੁੱਛਦਾ, ਸਾਧੂ ਨੂੰ ਕਹਿੰਦਾ ਕਿ ਜਦੋਂ ਮੇਰੀ ਪ੍ਰਜਾ ਦੇ ਉੱਤੇ ਭੀੜ ਪੈ ਜਾਵੇ ਤਾਂ ਮੈਂ ਆਪਣੇ ਸਿਪਾਹੀ ਭੇਜ ਦਿੰਦਾ ਹਾਂ, ਤੇ ਜੇ ਹੋਰ ਭੀੜ ਪੈ ਜਾਵੇ ਤਾਂ ਮੈਂ ਆਪਣੇ ਜਰਨੈਲ ਭੇਜ ਦਿੰਦਾ ਹਾਂ। ਤੇ ਮੈਂ ਸੁਣਿਆ ਕਿ ਜਦੋਂ ਸੰਸਾਰ ਦੇ ਵਿੱਚ ਕਿਸੇ ਭਗਤ ਦੇ ਉੱਤੇ ਮੁਸੀਬਤ ਦੀਆਂ ਘੜੀਆਂ ਆਉਂਦੀਆਂ ਨੇ, ਔਖੀਆਂ ਘੜੀਆਂ ਆਉਂਦੀਆਂ ਨੇ, ਤਾਂ ਅਕਾਲ ਪੁਰਖ ਪਰਮਾਤਮਾ ਆਪ ਆਉਂਦਾ ਹੈ। ਇਹ ਕਿਉਂ? ਤਾਂ ਉਹ ਸਾਧੂ ਕਹਿਣ ਲੱਗਾ ਕਿ ਰਾਜਨ, ਇਸ ਦਾ ਜਵਾਬ ਤੈਨੂੰ ਅਸੀਂ ਦਵਾਂਗੇ, ਤੂੰ ਕੀ ਕਰ, ਆਪਣੀ ਪ੍ਰਜਾ ਨੂੰ ਇਕੱਠਾ ਕਰ, ਸਮੁੰਦਰ ਦੇ ਕੋਲ ਇੱਕ ਵੱਡਾ ਇਕੱਠ ਕਰ, ਸਮੁੰਦਰ ਦੇ ਕੋਲ ਵੱਡਾ ਇਕੱਠ ਕਰ। ਤੇ ਗੋਲੀਆਂ ਨੂੰ ਪਹਿਲਾਂ ਸਮਝਾ ਦਿੱਤਾ ਸੀ ਕਿ ਇੱਕ ਲੱਕੜ ਦਾ ਬੁੱਤ ਤਿਆਰ ਕਰੋ ਜਿਹੜਾ ਕਿ ਰਾਜੇ ਦੇ ਬਾਦਸ਼ਾਹ ਦੇ ਬੱਚੇ ਦੇ ਵਾਂਗ ਹੋਵੇ, ਤੇ ਜਦੋਂ ਅਸੀਂ ਤੁਹਾਨੂੰ ਇਸ਼ਾਰਾ ਕਰ ਦਵਾਂਗੇ ਉਦੋਂ ਤੁਸੀਂ ਉਹਨਾਂ ਬੱਚੇ ਨੂੰ ਕੱਪੜੇ ਦੇ ਵਿੱਚ ਵਲੇਟ ਕੇ ਲੈ ਕੇ ਆਉਣਾ। ਬਾਦਸ਼ਾਹ ਨੇ ਇਕੱਠ ਕਰ ਦਿੱਤਾ। ਜਦੋਂ ਇਕੱਠ ਕਰ ਦਿੱਤਾ ਤੇ ਉਹ ਸਾਧੂ ਜਿਹੜਾ ਉੱਥੇ ਆਉਂਦਾ ਹੈ। ਜਦੋਂ ਸਾਧੂ ਉੱਥੇ ਆਉਂਦਾ ਤੇ ਫਿਰ ਉਹ ਆ ਕੇ ਕਹਿੰਦਾ ਕਿ ਬਾਦਸ਼ਾਹ, ਹੁਣ ਜਿਹੜਾ ਬੱਚੇ ਨੂੰ ਲਿਆਂਦਾ ਜਾਵੇ। ਜਦੋਂ ਬੱਚਾ ਲਿਆਂਦਾ, ਗੋਲੀਆਂ ਬੱਚਾ ਲੈ ਕੇ ਆਉਂਦੀਆਂ ਨੇ, ਜਿਹੜਾ ਲੱਕੜ ਦਾ ਬੁੱਤ ਤਿਆਰ ਕੀਤਾ ਸੀ ਉਸ ਨੂੰ ਕੱਪੜੇ ਦੇ ਵਿੱਚ ਵਲੇਟ ਕੇ ਲਿਆਉਂਦੀਆਂ ਤੇ ਦੂਰੋਂ ਲੱਗਦਾ ਸੀ ਜਿਵੇਂ ਕਿ ਰਾਜੇ ਦਾ ਕੋਈ ਬੱਚਾ ਹੁੰਦਾ। ਤੇ ਉਹ ਜਿਹੜਾ ਸਾਧੂ ਜਿਹੜਾ ਉਸ ਬੱਚੇ ਨੂੰ ਆਪਣੇ ਗਲ ਵਕੜੀ ਦੇ ਵਿੱਚ ਲੈ ਲੈਂਦਾ ਤੇ ਰਾਜਾ ਜਿਹੜਾ ਬਹੁਤ ਖੁਸ਼ ਹੁੰਦਾ ਕਿ ਸਾਧੂ ਨੇ ਜਿਹੜਾ ਬੱਚਾ ਆਪਣੇ ਗਲ ਵਕੜੀ ਦੇ ਵਿੱਚ ਲਿਆ ਤੇ ਮੈਂ ਤੇ ਕਿਰਤਾਰਥ ਹੋ ਗਿਆ। ਉਸਦੇ ਵੇਖਦਿਆਂ ਵੇਖਦਿਆਂ ਹੀ ਉਸਦਾ ਜਿਹੜਾ ਬੱਚਾ ਲੱਕੜ ਦਾ ਬੁੱਤ ਦਾ ਜਿਹੜਾ ਤਿਆਰ ਕੀਤਾ ਸੀ ਉਹ ਵਗਾ ਕੇ ਜਿਹੜਾ ਸਮੁੰਦਰ ਦੇ ਵਿੱਚ ਸੁੱਟ ਦਿੱਤਾ।
ਜਦੋਂ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਤੇ ਰਾਜੇ ਨੇ ਕਿਸੇ ਨੂੰ ਹੁਕਮ ਨਾ ਕੀਤਾ ਤੇ ਮਗਰੇ ਉਸਨੇ ਛਾਲ ਮਾਰ ਦਿੱਤੀ। ਜਦੋਂ ਮਗਰੇ ਛਾਲ ਮਾਰ ਦਿੱਤੀ, ਜਦੋਂ ਲੱਕੜ ਦਾ ਬੁੱਤ ਉਸਦੇ ਹੱਥ ਦੇ ਵਿੱਚ ਆਇਆ ਤੇ ਉਹ ਬਹੁਤ ਸ਼ਰਮਿੰਦਾ ਹੋਇਆ। ਤੇ ਸਾਧੂ ਜੀ ਕਹਿਣ ਲੱਗੇ ਕਿ ਰਾਜਨ, ਤੇਰੇ ਕੋਲ ਇੰਨੀ ਵੱਡੀ ਫੌਜ ਸੀ, ਤੇਰੇ ਕੋਲ ਜਰਨੈਲ ਨੇ, ਐਡੇ ਵੱਡੇ ਜਰਨੈਲ ਨੇ, ਐਡੀ ਵੱਡੀ ਫੌਜ ਹੈ, ਤੂੰ ਫੌਜ ਨੂੰ ਹੁਕਮ ਕਰ ਦੇਣਾ ਸੀ, ਆਪ ਕਿਉਂ ਛਾਲ ਮਾਰੀ? ਤੇਰੇ ਕੱਪੜੇ ਸਾਰੇ ਮੈਲੇ ਹੋ ਗਏ ਨੇ। ਤੇ ਬਾਦਸ਼ਾਹ ਕਹਿਣ ਲੱਗਾ ਕਿ ਸਾਧੂ ਜੀ, ਮੇਰਾ ਬੱਚੇ ਦੇ ਨਾਲ ਪਿਆਰ ਬਹੁਤ ਸੀ, ਜਿਸ ਕਰਕੇ ਮੈਨੂੰ ਕਿਸੇ ਨੂੰ ਕਹਿਣ ਦਾ ਕੋਈ ਚੇਤਾ ਨਹੀਂ ਰਿਹਾ ਤੇ ਨਾ ਮੈਂ ਆਪਣੇ ਕੱਪੜੇ ਵੇਖੇ ਤੇ ਨਾ ਮੈਂ ਆਪਣੇ ਜਰਨੈਲ ਵੇਖੇ, ਮੈਂ ਤੇ ਮੇਰਾ ਧਿਆਨ ਸੀ ਮੇਰੇ ਬੱਚੇ ਵੱਲ, ਕਿਤੇ ਡੁੱਬ ਨਾ ਜਾਵੇ। ਤੇ ਸਾਧੂ ਜੀ ਕਹਿਣ ਲੱਗੇ ਕਿ ਰਾਜਨ, ਇਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੇ ਉੱਤੇ ਨਿਗਾਹ ਰੱਖਦਾ ਕਿ ਮੇਰੇ ਭਗਤ ਦੇ ਉੱਤੇ ਕੋਈ ਦੁੱਖ ਦੀ ਘੜੀ ਤਾਂ ਨਹੀਂ ਹੈਗੀ, ਮੁਸੀਬਤ ਦੀ ਘੜੀ ਤਾਂ ਨਹੀਂ ਹੈਗੀ, ਕਿਉਂਕਿ ਅਕਾਲ ਪੁਰਖ ਪਰਮਾਤਮਾ ਹਰ ਯੁੱਗਾਂ ਦੇ ਵਿੱਚ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਤੇ ਹਰ ਯੁੱਗਾਂ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਦਾ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਹਰ ਯੁੱਗਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਆਪਣੇ